ਤੇ ਪਹੁੰਚੇ, ਲਾਲੀ ਭਾਜੀ ਕੋਲ ਪਹੁੰਚੇ, ਕੀ?
ਭਾਜਪਾ ਨੂੰ ਜੀ। ਲਾਲੀ ਭਾਜੀ ਨਹੀਂ, ਮੇਰੇ ਵੀਰ ਆ। ਪਹਿਲਾਂ ਇਕੱਠੇ ਭਾਜਪਾ ਦੇ ਲ- ਅਕਾਲੀ ਦਲ ਦੇ ਇਲੈਕਸ਼ਨ ਇਕੱਠੇ ਲੜਦੇ ਰਹੇ ਆ ਤੇ ਬਹੁਤ ਸੇਵਾ ਕਰਦੇ ਰਹੇ ਆ ਬੱਲੇਵਾਲ ਨਿਵਾਸੀਆਂ ਦੀ। ਹੁਣ ਮੇਰੇ ਲਾਲੀ ਭਾਜੀ ਮੇਰੇ ਵੀਰ ਨਾਲ ਖੜੇ ਆ ਤੇ ਮੇਰੇ ਭਰਾ, ਭੈਣਾਂ, ਮਹੱਲੇ ਵਾਲੇ ਵਾਸੀ ਮੈਨੂੰ ਕਹਿੰਦੇ ਕਿ ਲਾਲੀ ਭਾਜੀ ਦੇ ਹੱਕ 'ਚ ਤੂੰ ਸਮਰਥਨ ਦੇ, ਇਹ ਸੇਵਾ ਸੇਵਾ ਮੌਕੇ ਨਾਲ ਮਿਲੇ।
ਨਹੀਂ, ਤੁਸੀਂ ਆਪਣਾ ਸਮਰਥਨ ਕਿਹਨਾਂ ਨੂੰ ਦਿੱਤਾ ਵਾ?
ਲਾਲੀ ਭਾਜੀ ਨੂੰ।
ਓਕੇ, ਉਹਨਾਂ ਦਾ ਚੋਣ ਨਿਸ਼ਾਨ ਕੀ ਹੈ?
ਉਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਜੀ।
ਤੇ ਤੁਸੀਂ ਕਿਸ ਪਾਰਟੀ 'ਚ ਸ਼ਾਮਲ ਸੀ?
ਬੀਜੇਪੀ 'ਚ।
ਅੱਜ ਤੋਂ ਤੁਸੀਂ ਬੀਜੇਪੀ ਛੱਡਦੇ ਜੋ?
ਛੱਡਦੇ ਜੀ, ਹਾਂਜੀ।
ਇੱਕ ਤੁਸੀਂ ਬੀਜੇਪੀ ਛੱਡਦੇ ਪਏ ਕਿ ਕੱਲਾ ਸਮਰਥਨ ਦੇ ਰਹੇ ਜੇ?
ਇਹ ਛੱਡਦੇ ਪਏ ਜੀ।
ਕੀ ਅਪੀਲ ਕਰਦੇ ਜੀ ਵਾਰਡ ਵਾਸੀ?
ਮੇਰੇ ਬਾਲ ਬੱਚੇ ਵਾਸਤੇ, ਲਾਲੀ ਭਾਜੀ ਨੂੰ ਜਿਤਾਉਣ ਵਾਸਤੇ, ਪਹਿਲਾਂ ਪਤਾ ਬੰਦ ਹੈ ਜੀ ਸਾਰੇ ਜਿਤਾਉਣ ਵਾਸਤੇ।
ਇਹ ਜੀ ਪ੍ਰੇਮ ਲਾਲ ਜੀ ਆ, ਇਹ ਬੀਜੇਪੀ ਵੱਲੋਂ ਕੈਂਡੀਡੇਟ ਸੀ ਵਾਰਡ ਨੰਬਰ ਚੌਵੀ ਤੋਂ, ਪਰ ਇਹ ਬੀਜੇਪੀ ਨੂੰ ਛੱਡਦੇ ਹੋਏ ਮੈਨੂੰ ਸਮਰਥਨ ਦਿੱਤਾ। ਮੈਨੂੰ ਸਮਰਥਨ ਤਾਂ ਦਿੱਤਾ ਕਿ ਵਾਰਡ ਵਾਸੀਆਂ ਨੇ ਰਲ ਕੇ ਇਹਨਾਂ ਨੂੰ ਅਪੀਲ ਕੀਤੀ ਆ ਕਿ ਆਪਾਂ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਆਪਾਂ ਸਮਰਥਨ ਜਿਹੜਾ ਵਾ ਟਰੈਕਟਰ ਨੂੰ ਦਈਏ, ਟਰੈਕਟਰ ਨੂੰ ਇੱਕ ਵਾਰੀ ਜਿਤਾ ਕੇ ਸੇਵਾਦਾਰ ਬਣਾਉਣਾ। ਇਹ ਜਿਹੜਾ ਵਾ ਅਹ ਜਿਹੜਾ ਐਮਸੀ ਹੁੰਦਾ, ਇਹ ਸੇਵਾਦਾਰ ਹੁੰਦਾ ਤੇ ਸੇਵਾਦਾਰ ਤੌਰ ਤੇ ਇਹਨਾਂ ਨੇ ਕਹਿਤਾ ਕਿ ਮੈਨੂੰ ਲਾਲੀ ਭਾਈ ਤੁਸੀਂ ਸੇਵਾ ਪਹਿਲਾਂ ਵੀ ਕਰਦੇ ਆਉਂਦੇ ਤੇ ਵਧੀਆ ਜੇ ਤੁਸੀਂ ਕਰੋ ਤੇ ਮੈਂ ਤੁਹਾਡੇ ਨਾਲ।
ਮੇਰਾ ਨਾਮ ਅਮਰਜੀਤ ਸਿੰਘ ਹੈ। ਮੈਂ ਵਾਰਡ ਨੰਬਰ ਪੰਜੀ ਦੇ ਵਿੱਚ ਲੇਡੀ ਨੇ, ਉਹਨਾਂ ਦੀ ਹੈਲਪ ਕਰ ਰਿਹਾ ਹਾਂ ਤੇ ਜਦੋਂ ਕਿ ਸਾਡੀਆਂ ਵਾਰਡਾਂ ਆਪੋ ਦੇ ਵਿੱਚ ਇੰਟਰਕਨੈਕਟਡ ਹੋਣ ਕਰਕੇ ਵਾਰਡ ਨੰਬਰ ਚੌਵੀ ਅਤੇ ਵਾਰਡ ਨੰਬਰ ਪੰਜੀ ਦੇ ਵੋਟਰ ਤਕਰੀਬਨ ਤਕਰੀਬਨ ਸੇਮ ਹੀ ਹਨ। ਸੋ ਪ੍ਰੇਮ ਲਾਲ ਭੱਟੀ ਜੀ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੀ ਵਾਰਡ ਨੰਬਰ ਚੌਵੀ ਦੇ ਵਿੱਚੋਂ ਆਪਣੀ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰੀ ਛੱਡ ਕੇ ਅੱਜ ਆਜ਼ਾਦ ਉਮੀਦਵਾਰ ਸਰਦਾਰ ਸਰਬਜੀਤ ਸਿੰਘ ਲਾਲੀ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਉਹਦੇ ਹੱਕ ਵਿੱਚ ਆਪਣੀਆਂ ਵੋਟਾਂ ਪਾਉਣ ਦਾ ਫੈਸਲਾ ਕੀਤਾ ਹੈ। ਅਸੀਂ ਵਾਰਡ ਨੰਬਰ ਚੌਵੀ ਅਤੇ ਪੱਚੀ ਵਾਲੇ ਸਾਰੇ ਹੀ ਵਰਕਰ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦਾ ਵਾਰਡ ਨੰਬਰ ਚੌਵੀ ਅਤੇ ਪੱਚੀ ਦੋਵਾਂ ਦੇ ਵਿੱਚ ਹੀ ਬਹੁਤ ਅਸਰ ਰਸੂਖ ਹੈ।